ਸਤਿ ਸ਼੍ਰੀ ਅਕਾਲ ਦੋਸਤੋ, ਮੈਂ Kabal Rukanpuria abohar vala। ਦੋਸਤੋ, ਇਸ ਟਾਈਮ ਆਪਾਂ ਖੜ੍ਹੇ ਹਾਂ ਡੱਬਵਾਲੀ ਇਹ ਮੰਡੀ, ਜਿਹੜੀ ਗਾਵਾਂ ਦੀ ਮੰਡੀ, ਜਿਹੜੀ ਸਪੈਸ਼ਲ ਮੱਝਾਂ ਤੇ ਗਾਵਾਂ ਦੀ ਮੰਡੀ ਡੱਬਵਾਲੀ ਲੱਗਦੀ ਆ। ਤੇ ਇਹ ਡੱਬਵਾਲੀ ਮੰਡੀ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਦੋਸਤੋ। ਬਾਈ ਜੀ, ਨਾਮ ਦੱਸਿਓ।
ਅਮਰੀਕ ਸਿੰਘ ਜੀ।
ਅਮਰੀਕ ਸਿੰਘ, ਪਿੰਡ?
ਪੀਰਾਵੱਦੀ, ਫਤਿਹਾਬਾਦ।
ਫਤਿਹਾਬਾਦ ਹਰਿਆਣੇ ਚੋਂ। ਕਿੰਨੀਆਂ ਮੱਝਾਂ ਲੈ ਕੇ ਆਓ ਬਾਈ ਜੀ?
ਦੋ ਲਿਆਂਦੇ ਸੀ।
ਦੋ ਮੱਝਾਂ ਲੈ ਕੇ ਆਓ। ਸੌਦਾ ਹੋਇਆ ਜਾਂ ਨਹੀਂ?
ਇੱਕ ਵੇਚਤੀ ਜੀ, ਆਹ ਝੋਟੀ ਰਹਿੰਦੀ ਹੈ।
ਇੱਕ ਵੇਚਤੀ ਤੇ ਆਹ ਰਹਿੰਦੀ ਆ?
ਆਹ ਰਹਿੰਦੀ, ਹਾਂ।
ਇਹਦਾ ਕੀ ਮੁੱਲ ਕਰਦੇ ਹੋ?
ਮੁੱਲ ਤੇ 1.25 ਕਰਦੇ ਆ ਜੀ।
1.25 ਕਰਦੇ ਹੋ?
ਹਾਂ ਜੀ।
ਅੱਛਾ, ਚਲੋ ਠੀਕ ਆ। ਤੁਸੀਂ ਆਪਣਾ ਜਿਹੜਾ ਕੰਟੈਕਟ ਨੰਬਰ ਆ ਬੋਲੋ।
97286 15682।
ਇੱਕ ਵਾਰੀ ਹੋਰ।
97286 15682।
ਦੋਸਤੋ, ਜੇ ਕਿਸੇ ਭਰਾ ਨੇ, ਤੁਸੀਂ ਇਹਦੀ ਜਿਹੜੀ ਨਸਲ ਆ ਉਹਦੇ ਬਾਰੇ ਸਾਰਾ ਦੱਸੋ, ਬਾਅਦ ਚ ਮੈਂ ਬੋਲਦਾ।
ਬਹੁਤ ਹੀ ਵਧੀਆ ਨਸਲ ਹੈ ਇਹਦੀ, ਔਰ ਦੁੱਧ ਨੂੰ ਬਹੁਤ, ਹਰਿਆਣੇ ਦੀ ਹੈ, ਫਤਿਹਾਬਾਦ ਜ਼ਿਲ੍ਹੇ ਦੀ ਹੈ, ਤਾਂਸਪੁਰ ਪਿੰਡ ਦੀ ਮੈਂਸ ਹੈ, ਬੜੇ ਅੱਛੇ ਦੁੱਧ ਦੀ ਹੈ।
ਦੁੱਧ ਕਿੰਨਾ ਦਿੰਦੀ ਆ?
ਦੁੱਧ ਹੁਣ ਇਸ 13 13 ਕਿਲੋ ਤਿਆਰ ਹੈ, ਪਰਸੋਂ ਚੌਥੇ ਦੀ ਸੂਈ ਹੈ, 4 ਦਿਨ ਹੋਏ ਨੇ।
13 ਕਿਲੋ?
ਹਾਂ, 15 ਪਲੱਸ ਦੇਣਾ ਦੁੱਧ ਨੇ।
15 ਪਲੱਸ?
ਹਾਂਜੀ।
4 ਦਿਨ ਹੋ ਗਏ ਸੂਈ ਨੂੰ?
4 ਦਿਨ ਹੋ ਗਏ, ਹਾਂ। ਅਜੇ ਖੀਸ ਹੈ, 12 13 ਕਿਲੋ ਖੀਸ ਹੈ।
ਤੇ ਬਾਈ ਜੀ, ਜੇ ਤੁਹਾਡੇ ਨਾਲ ਕੋਈ ਦੋਸਤ ਅੱਗੇ ਪਿੱਛੇ ਵੀ ਫੋਨ ਤੇ ਗੱਲ ਕਰਨੀ ਚਾਹੁੰਦਾ ਹੋਵੇ ਪਸ਼ੂ ਮੱਝ ਲੈਣ ਵਾਸਤੇ, ਤੇ ਤੁਹਾਡੇ ਨਾਲ ਕਰ ਸਕਦਾ?
ਹਾਂ, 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 ਸਾਡੇ ਨਾਲ ਕਨੈਕਟ ਕਰ ਸਕਦਾ, ਸਾਡਾ ਆਹੀ ਧੰਦਾ ਹੈ।
ਅੱਛਾ, ਤੁਹਾਡਾ ਧੰਦਾ ਹੈ।
ਆਹੀ ਧੰਦਾ, ਹਾਂ। ਬਿਜ਼ਨਸ ਕਰਦੇ ਆ ਜੀ, ਪਿੰਡਾਂ 'ਚੋਂ ਵੀ ਦਵਾ ਦਿੰਦੇ ਆ, ਆਪਦੇ ਕੋਲੋਂ ਵੀ ਦੇ ਦਿੰਦੇ ਆ, ਮੰਡੀਆਂ 'ਚੋਂ ਵੀ ਦਵਾ ਦਿੰਦੇ ਆ।
ਆਪਣਾ ਮੋਬਾਈਲ ਨੰਬਰ ਬੋਲਤਾ ਤੁਸੀਂ?
ਹਾਂ, 97286 15682।
ਗਰਮੀ ਬਹੁਤ ਪੈ ਰਹੀ ਆ। ਗਰਮੀ ਹੋਣ ਦੇ ਬਾਵਜੂਦ ਵੀ ਫਿਰ ਵੀ ਸਾਡੇ ਵਪਾਰੀ ਭਰਾ, ਕਿਸਾਨ ਭਰਾ ਜਿਹੜੀਆਂ ਮੱਝਾਂ ਤੇ ਗਾਵਾਂ ਉਹ ਲੈ ਕੇ ਆਏ ਹੋਏ ਨੇ ਤੇ ਕਾਫੀ ਮੰਡੀ ਜਿਹੜੀ ਆ ਉਹ ਵੱਡੀ ਪੱਧਰ ਤੇ ਜਿਹੜੀ ਇਹ ਮੰਡੀ ਏ, ਇਹ ਲੱਗੀ ਹੋਈ ਆ। ਆਹ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਜੇ, ਗਰਮੀ ਭਾਵੇਂ ਜਿੰਨੀ ਮਰਜ਼ੀ ਇਹ ਪੈ ਰਹੀ ਆ, ਪਰ ਪੂਰੀ ਮੰਡੀ ਜਿਹੜੀ ਡੱਬਵਾਲੀ ਮੰਡੀ ਆ, ਉਹ ਖਚਾ ਖਚ ਜਿਹੜੀ ਪੂਰੀ ਗਾਵਾਂ ਦੇ ਨਾਲ ਤੇ ਮੱਝਾਂ ਦੇ ਨਾਲ ਫੁੱਲ ਭਰੀ ਹੋਈ ਆ। ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਬਹੁਤ ਬਹੁਤ ਬੁਰਾ। ਬਾਈ, ਗਾਵਾਂ ਲੈ ਕੇ ਆਏ ਤੁਸੀਂ? ਕਿਹੜੀਆਂ ਗਾਵਾਂ ਆਪਣੀਆਂ? ਬਾਈ, ਕਿਹੜੇ ਪਿੰਡੋਂ ਆਏ ਜੀ?
ਭੂਤਨਿਆਂ ਤੋਂ।
ਕਿੰਨੀਆਂ ਲੈ ਕੇ ਆਏ ਹੋ?
ਪੰਜ।
ਪੰਜ। ਕੋਈ ਸੌਦਾ ਹੋਇਆ ਕਿ ਨਹੀਂ?
ਇੱਕ ਵੇਚਤੀ।
ਇੱਕ ਵੇਚ ਦਿੱਤੀ ਆ। ਚਾਰ ਰਹਿੰਦੀਆਂ?
ਚਾਰ ਰਹਿੰਦੀਆਂ।
ਕਿਹੜੀਆਂ ਕਿਹੜੀਆਂ ਨੇ?
ਇੱਕ, ਦੋ, ਤਿੰਨ, ਚਾਰ। ਬਾਈ ਜੀ, ਆਪਣਾ ਜਿਹੜਾ ਕੰਟੈਕਟ ਨੰਬਰ ਮਾੜਾ ਜਿਹਾ ਬੋਲ ਦਿਓ ਤੁਸੀਂ।
94658 26578।
ਦੋਸਤੋ, ਬਾਈ ਜੀ, ਤੁਸੀਂ ਘਰੇ ਗਾਵਾਂ ਹੋ ਤੁਹਾਡੇ ਹੋਰ ਵੀ ਹੈਗੀਆਂ ਨੇ?
ਹਾਂ, ਹੈਗੀਆਂ।
ਦੋਸਤੋ, ਬਾਈ ਜੀ ਤੋਂ ਤੁਸੀਂ ਨਾ ਜੇ ਤੁਸੀਂ ਗਾਂ ਕਿਸੇ ਨੇ ਖਰੀਦਣੀ ਹੋਵੇ ਤੇ ਬਾਈ ਜੀ ਦਾ ਕੰਟੈਕਟ ਨੰਬਰ ਬਾਈ ਜੀ ਨੇ ਬੋਲਿਆ, ਤੁਸੀਂ ਬਾਈ ਜੀ ਨਾਲ ਕੰਟੈਕਟ ਕਰ ਸਕਦੇ। ਬਾਈ ਜੀ, ਆਪਣਾ ਨਾਮ ਦੱਸਿਆ ਜੇ?
ਜੱਸੀ ਆ ਨਾਮ ਮੇਰਾ।
ਜੱਸੀ, ਪਿੰਡ?
ਭੋਤਨਾ, ਜ਼ਿਲ੍ਹਾ ਬਰਨਾਲਾ।
ਹਾਂ, ਤੇ ਤੁਸੀਂ ਕੰਟੈਕਟ ਕਰ ਸਕਦੇ ਜੀ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਬਾਈ ਦੀ ਬੱਚੀ ਹੈ ਜੀ ਇੱਕ। ਬਾਈ, ਵੇਚਣੀ ਹੈ ਜੀ? ਕਿੰਨੇ ਦੀ ਵੇਚਣੀ ਹੈ ਬਾਈ?
ਇਹਦਾ ਮੁੱਲ 25,000 ਰੁਪਈਆ।
ਅੱਛਾ।
ਇਹਨੂੰ 20,000 ਦੇ ਵੇਚਣੀ ਹੈ।
ਮੁੱਲ 25,000 ਰੁਪਈਆ ਤੇ 20,000। 2 ਮਹੀਨਿਆਂ ਦੀ ਬੱਚੀ ਹੈ। ਬਾਈ, ਆਪਣਾ ਮੋਬਾਈਲ ਨੰਬਰ?
62395 37195।
ਠੀਕ ਆ ਬਾਈ।